ਨੀਰ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ, ਦੀਨ ਦੁਨੀਆ ਦੇ ਮਾਲਕ, ਕਿਰਪਾਲੂ ਦਇਆਲੂ ਸਤਿਗੁਰੂ ਜਗਤ ਨੂੰ ਤਾਰਨ ਵਾਸਤੇ, ਜਗਤ ਨੂੰ ਉਭਾਰਨ ਵਾਸਤੇ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਸਿੱਖਾ, ਇਹ ਸਪਤਮੀ ਜਿਹੜੀ ਸੱਤਵੀਂ ਥਿਤ ਏ, ਇਸ ਸਮੇਂ ਦੀ ਸਫਲਤਾ ਕਿਵੇਂ ਹੋਣੀ, ਤੇਰੇ ਜੀਵਨ ਦੇ ਅੰਦਰ ਸਫਲਤਾ ਹਾਸਲ ਤੈਨੂੰ ਕਿਵੇਂ ਹੋਣੀ। ਮਹਾਰਾਜ ਸੱਤਵੀਂ ਥਿਤ ਦੇ ਦੁਆਰਾ ਕਥਨ ਕਰਦੇ ਨੇ, ਮਹਾਰਾਜ ਕਿਰਪਾ ਕਰਦੇ ਨੇ, ਤੇਰੇ ਸਰੀਰ ਅੰਦਰ, ਤੇਰੇ ਜੀਵਨ ਦੇ ਅੰਦਰ ਸਤ ਸੰਤੋਖ ਨੂੰ ਧਾਰਿਆ ਹੋਵੇ, ਤੇਰੇ ਜੀਵਨ ਵਿੱਚ ਸਤ ਵਸਿਆ ਹੋਵੇ, ਸੰਤੋਖ ਵਸਿਆ ਹੋਵੇ। ਅਗਰ ਅੰਦਰ ਸੰਤੋਖ ਨਹੀਂ, ਸਕੂਨ ਨਹੀਂ ਮਿਲੇਗਾ। ਸੰਤੋਖ ਬਿਨਾ ਨਹਿ ਔਰ ਸੁਖ। ਜੇ ਸੰਤੋਖ ਨਹੀਂ ਤੇ ਹੋਰ ਜੀਵਨ ਵਿੱਚ ਕੋਈ ਸੁੱਖ ਪ੍ਰਾਪਤ ਨਹੀਂ ਹੋਵੇਗਾ। ਸੁੱਖ ਨੂੰ ਲੋੜਦਾ ਤੇ ਸੰਤੋਖੀ ਹੋਣਾ ਜ਼ਰੂਰੀ। ਜਿਹੜਾ ਸੰਤੋਖੀ ਨਹੀਂ ਹੋ ਸਕਿਆ, ਦਇਆ ਨਹੀਂ ਅੰਦਰ ਆਈ, ਉਹਦੇ ਕਦੇ ਵੀ ਜੀਵਨ ਵਿੱਚ ਧਰਮ ਉਤਪੰਨ ਨਹੀਂ ਹੁੰਦਾ, ਉਹ ਕਦੇ ਵੀ ਧਰਮੀ ਨਹੀਂ ਕਹਿਲਾ ਸਕਦਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਸਤ ਤੇਰੇ ਚਿੱਤ ਵਿੱਚ ਵਾਸੇ, ਜੀਵਨ ਦੇ ਅੰਦਰ ਸੰਤੁਸ਼ਟਤਾ ਉਤਰ ਆਵੇ, ਮਨ ਨੂੰ ਮਾੜੇ ਪਾਸਿਓਂ ਰੋਕਣਾ, ਤੋਖਣਾ। ਉਧਰ ਮਹਾਰਾਜ ਕਹਿੰਦੇ ਆ, ਫਿਰ ਕੀ ਇਹ ਸਾਤ ਸਮੁੰਦ ਭਰੇ ਨਿਰਮਲ ਨੀਰ। ਜੇ ਤੇਰੇ ਅੰਦਰ ਸਤ ਦਾ ਵਾਸਾ ਹੋਵੇ, ਸਤ ਸੱਚ ਸਰੂਪ ਪਰਮਾਤਮਾ ਤੈਨੂੰ ਚੇਤੇ ਆਵੇ, ਸੰਤੋਖ ਸੰਤੁਸ਼ਟਤਾ ਦਾ ਆਸਨ ਬਣੇ ਹਿਰਦੇ ਦੇ ਅੰਦਰ, ਸਰੀਰ ਦੇ ਅੰਦਰ। ਮਹਾਰਾਜ ਸਾਹਿਬ ਕਹਿੰਦੇ ਨੇ ਫਿਰ ਕੀ ਹੋਵੇਗਾ? ਸੱਚੀ ਸਰਕਾਰ ਕਹਿੰਦੇ ਭਰੇ ਨਿਰਮਲ ਨੀਰ। ਇਹ ਸੱਤੋ ਦੇ ਸੱਤੋ ਸਪਤਮੀ ਸੱਤੇ ਥਿਤ ਦੇੜੀ ਏ, ਇਹਦੇ ਨਾਲ ਸਥਿਰਤਾ ਪਾਵੇਂਗਾ। ਉਹ ਕਿਹੜੀ? ਮਹਾਰਾਜ ਕਹਿੰਦੇ ਨੇ ਪੰਜ ਗਿਆਨ ਇੰਦਰੇ ਤੇਰੇ ਸਫਲਤਾ ਦੇ ਸਹਿਤ ਹੋਣਗੇ। ਮਨ ਤੇ ਬੁੱਧ ਇਹ ਸੱਤ ਤੇਰੇ ਪਵਿੱਤਰ ਹੋ ਜਾਣਗੇ। ਜੇ ਤੂੰ ਪਰਮਾਤਮਾ ਵੱਲ ਨੂੰ ਚੱਲੇ, ਫੇਰ ਇਹ ਤੇਰੀ ਸਤਵੀਂ ਥਿਤ ਹੈ।
ਨਾ ਤਾਂ ਮਨ ਪਵਿੱਤਰ, ਨਾ ਬੁੱਧੀ ਪਵਿੱਤਰ, ਨਾ ਗਿਆਨ ਇੰਦਰੇ ਪਵਿੱਤਰ ਨੇ, ਸਭ ਮਲੀਨਤਾਈ ਦੇ ਸਹਿਤ ਨੇ। ਤੇ ਕਹਿੰਦਾ ਜੀ ਸਤਵੀਂ ਥਿਤ ਮਨਾਲੀ ਕਿਹੜੀ? ਇਹ ਸੱਤ ਪਵਿੱਤਰ ਕਰਨ ਦਾ ਉਦੇਸ਼, ਉਪਦੇਸ਼ ਕਿ ਸੱਤ ਤੇਰੇ ਅੰਦਰ ਵਸੇ, ਤੇਰੀ ਬੁੱਧੀ ਵਿੱਚ ਸੱਤ ਹੋਵੇ, ਤੇਰੇ ਮਨ ਵਿੱਚ ਸੱਤ ਹੋਵੇ, ਤੇਰੇ ਇੰਦਰਿਆਂ ਵਿੱਚ ਸੱਤ ਪਰਮਾਤਮਾ ਸੱਚ ਹੋਵੇ। ਫਿਰ ਮਹਾਰਾਜ ਕਹਿੰਦੇ ਇਹ ਭਰੇ ਜਲ ਨਿਰਮਲ, ਇਹ ਨਿਰਮਲ ਪਵਿੱਤਰ ਜਲ ਵਾਹਿਗੁਰੂ ਦਾ ਨਾਮ ਮਨ ਵਿੱਚ ਵੀ ਹੋਵੇ ਤੇ ਬੁੱਧ ਵਿੱਚ ਵੀ, ਬੁੱਧ ਵੀ ਤੇ ਗਿਆਨ ਇੰਦਰੇ ਵੀ ਉਹ ਜਲ ਦੇ ਨਾਲ ਸਿੰਜਿਤ ਹੋਵਣ, ਐਨ ਲਬਾ ਲਬ ਭਰਿਆ ਅੰਦਰ ਨਾਮ ਜਲ ਹੋਵੇ ਤੇ ਉਹਦੇ ਨਾਲ ਸਿੰਜਤ ਹੋਣ ਨਿਰਮਲ ਉਜਲ, ਜਿਹੜਾ ਮੈਲ ਤੋਂ ਰਹਿਤ ਉਜਲ ਪਵਿੱਤਰਤਾਈ ਦਾ ਘਰ ਏ, ਉਹ ਪਰਮੇਸ਼ਰ ਵਾਹਿਗੁਰੂ ਫਿਰ ਉਹਦੀ ਪ੍ਰਾਪਤੀ ਹੋਵੇ। ਜਦੋਂ ਤੇਰੇ ਇਹ ਸੱਤੋ ਦੇ ਸੱਤੋ ਸਵਰ ਗਏ, ਪੰਜੋ ਗਿਆਨ ਇੰਦਰੇ ਮਨ ਬੁੱਧ ਪਵਿੱਤਰਤਾ ਦੇ ਸਹਿਤ ਹੋਏ, ਤੇ ਕਹਿਣ ਲੱਗੇ ਹਿਰਦੇ ਦੇ ਅੰਦਰ ਵਾਹਿਗੁਰੂ ਦਾ ਨਾਮ ਜਲ ਭਰਿਆ ਹੋਇਆ, ਇਹ ਉਸ ਨਾਮ ਜਲ ਦੇ ਨਾਲ ਸਿੰਜਤ ਹੋਏ ਹੋਏ, ਤੇ ਫਿਰ ਮੈਲ ਤੋਂ ਰਹਿਤ ਪਰਿਪੂਰਨ ਪਰਮਾਤਮਾ ਵਾਹਿਗੁਰੂ ਜਿਹੜਾ ਉਹਦੀ ਪ੍ਰਾਪਤੀ ਹੋਵੇਗੀ। ਪ੍ਰਾਪਤੀ ਉਹ ਨਿਰਮਲ ਏ, ਮੈਲ ਕੋਈ ਨਹੀਂ, ਮੈਲ ਉਤਰ ਜਾਵੇਗੀ ਇਹਨਾਂ ਨੂੰ ਲੱਗੀ ਹੋਈ। ਮਹਾਰਾਜ ਕਹਿੰਦੇ ਵੈਰਾਗ, ਵਿਵੇਕ, ਖਟ ਸੰਮਤੀ, ਮੋਕਸ਼ ਇੱਛਾ, ਸ਼ਰਵਨ ਮੰਨਨ ਅਤੇ ਨਦਿਆਸਨ, ਇਹ ਸੱਤ ਹੋ ਗਏ। ਇਹ ਸੱਤੋ ਜਿਨ੍ਹਾਂ ਨੇ ਹਿਰਦੇ ਦੇ ਅੰਦਰੋਂ ਪਵਿੱਤਰਤਾ ਦੇ ਸਹਿਤ ਕੀਤੇ, ਜਿਨ੍ਹਾਂ ਨੇ ਔਰ ਅੰਤਸ਼ਕਰਨ ਰੂਪ ਸਮੁੰਦਰ ਵਿੱਚ ਭਰੇ ਵਾਹਿਗੁਰੂ ਦੇ ਨਾਮ ਜਲ ਨੂੰ, ਉਹਨਾਂ ਦਾ ਅੰਤਸ਼ਕਰਨ ਉਜਲ ਪਾਣੀ ਦੀ ਨਿਆਈ ਸੁੱਧ ਹੋ ਗਿਆ, ਪਵਿੱਤਰ ਹੋ ਗਿਆ। ਜਿਨੇ ਇਹਨਾਂ ਨੂੰ ਸੱਤਾ ਨੂੰ ਹਿਰਦੇ ਵਿੱਚ ਟਿਕਾਇਆ, ਵੈਰਾਗ, ਵਿਵੇਕ, ਖਟ ਸੰਮਤੀ, ਮੋਕਸ਼ ਇੱਛਾ, ਸ਼ਰਵਨ ਮੰਨਨ ਅਧਿਆਸਨ, ਇਹ ਗੁਣ ਸੱਤ ਹਿਰਦੇ 'ਚ ਵਸਾ ਲੈਣਾ ਕੀਤੇ, ਉਹਨਾਂ ਦਾ ਹਿਰਦਾ ਪਾਵਨ ਹੋ ਗਿਆ।
ਪਵਿੱਤਰਤਾਈ ਦੇ ਸਹਿਤ ਹੋ ਗਿਆ। ਉਹਨਾਂ ਨੇ ਸ਼ੁੱਧਤਾ ਨੂੰ, ਉਜਲਵਤਾਈ ਨੂੰ ਹਿਰਦੇ ਦੇ ਅੰਦਰ ਵਸਾ ਲਿਆ। ਮੱਜਨ ਸੀਲ ਸਚ ਹਿਰਦੇ ਵਿਚਾਰ, ਗੁਰ ਕੈ ਸ਼ਬਦ ਪਾਵੈ ਮੋਖ ਦੁਆਰ, ਗੁਰ ਕੈ ਸ਼ਬਦ ਪਾਵੈ ਸਭ ਪਾਰ। ਮਹਾਰਾਜ ਕਿਰਪਾ ਕਰਦੇ ਨੇ। ਮੱਜਨ ਇਸ਼ਨਾਨ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੀਲ ਜਤ, ਸੀਲ ਟਿਕਾਊ ਠਰਮਾ ਤੇ ਬੜੇ ਨਿਮਰਤਾ ਦੇ ਨਾਲ ਸੀਤਲਤਾਈ ਦੇ ਸਹਿਤ ਕਾਹਲਾਪਨ ਜੀਵਨ ਵਿੱਚ ਨਾ ਆਉਣਾ, ਬੜੀ ਨਿਰਮਾਨਤਾ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸ਼ਨਾਨ ਕਰਨਾ। ਉਹ ਕਿਹੜਾ ਇਸ਼ਨਾਨ ਕਰਨਾ? ਮਹਾਰਾਜ ਕਹਿੰਦੇ ਐਵੇਂ ਨਾ ਤੁਰਿਆ ਫਿਰੀ, ਮੈਂ ਇਸ ਦਿਨ ਫਲਾਨੇ ਥਾਂ ਤੇ ਜਾ ਕੇ ਇਸ਼ਨਾਨ ਕਰਾਂਗਾ, ਪਵਿੱਤਰ ਹੋ ਜਾਵਾਂਗਾ। ਮਹਾਰਾਜ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਿਤੇ ਵੀ ਜਾ ਕੇ ਇਸ਼ਨਾਨ ਕਰੋਗੇ ਤੇ ਉੱਥੇ ਨਾ ਤਨ ਦੀ ਅਰੋਗਤਾ ਪ੍ਰਾਪਤ ਤੇ ਨਾ ਮਨ ਦੀ। ਪਰ ਇੱਥੇ ਕਿਹੜਾ ਇਸ਼ਨਾਨ ਸਤਿਗੁਰੂ ਕਹਿੰਦੇ ਨੇ? ਪਰਮਾਤਮਾ ਨੂੰ ਜਪਣਾ, ਜਿਹਦੇ ਨਾਲ ਮਨ ਦੀ ਮੈਲ ਉਤਰਨੀ, ਤਨ ਦੀ ਮੈਲ ਉਤਰਨੀ, ਉਜਲਵਤਾਈ ਜਿਹੜੀ ਏ ਪ੍ਰਾਪਤ ਹੋਣੀ ਏ, ਉਹ ਇਸ਼ਨਾਨ ਕਰ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਪਵਿੱਤਰਤਾਈ ਕਰ, ਤੇਰਾ ਮਨ ਪਵਿੱਤਰ ਹੋਵੇ, ਬੁੱਧ ਪਵਿੱਤਰ ਹੋਵੇ, ਇੰਦਰੇ ਪਵਿੱਤਰ ਹੋਵਣ ਤੇ ਪ੍ਰਮਾਤਮਾ ਦੇ ਨਾਲ ਜੁੜੇ, ਫਿਰ ਉਹਨੂੰ ਜਪੇ, ਫਿਰ ਮਨ ਵੀ ਰੋਗਾਂ ਤੋਂ ਰਹਿਤ ਹੋ ਜਾਵੇਗਾ ਤੇ ਤਨ ਵੀ। ਗੁਰ ਕੈ ਸ਼ਬਦ, ਗੁਰੂ ਦੇ ਉਪਦੇਸ਼ ਦੇ ਦੁਆਰਾ ਉਹਨੂੰ ਜਪ ਕੇ ਉਪਦੇਸ਼ ਨੂੰ, ਫਿਰ ਕੀ ਹੋਵੇਗਾ? ਪਾਵੈ ਸਭ ਪਾਰ। ਜਿਹੜੇ ਜਪਣਗੇ, ਜੁੜਨਗੇ, ਤੁਰਨਗੇ, ਉਹ ਸਾਰੇ ਦੇ ਸਾਰੇ ਪਾਰ ਉਤਰ ਜਾਣਗੇ। ਸੰਸਾਰ ਸਮੁੰਦਰ ਤੋਂ ਉਹਨਾਂ ਦਾ ਪਾਰ ਉਤਾਰਾ ਹੋ ਜਾਏਗਾ। ਮਹਾਰਾਜ ਕਹਿੰਦੇ ਮਨ ਸਾਚਾ ਮੁਖ ਸਾਚੋ ਭਾਇ, ਮਨ ਵਿੱਚ ਸਾਚੇ ਤੇ ਮੁਖ ਸਾਚੋ ਭਾਇ, ਮੁਖ ਵਿੱਚ ਨਾਮ ਹੈ ਪ੍ਰਭੂ ਦਾ ਤੇ ਪਰਮਾਤਮਾ ਨੂੰ ਭਾਗੈ। ਮਹਾਰਾਜ ਇਹ ਵੀ ਬਚਨ ਕਰਦੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਮਹਾਰਾਜ ਕਹਿੰਦੇ ਜਿਹਦੇ ਮੁਖ ਵਿੱਚ ਸੱਚ, ਮਨ ਵਿੱਚ ਸੱਚ, ਮੁਖ ਵਿੱਚ ਸੱਚ, ਸੱਚ ਨੂੰ ਭਾਗੇ, ਚੰਗਾ ਲੱਗਾ ਹੈ, ਔਰ ਇੱਕ ਪਰਮਾਤਮਾ ਤੋਂ ਬਗੈਰ ਕਿਸੇ ਨੂੰ ਦੇਖਦਾ ਨਹੀਂ, ਮਨ ਸਾਚਾ ਮੁਖ ਸਾਚਾ ਸੋਏ। ਮਨ ਵਿੱਚ ਸਾਚੇ ਤੇ ਮੁਖ ਤੋਂ ਉਹੀ ਉਹ ਸੱਚ ਬੋਲਦਾ ਪਿਆ, ਉਹੀ ਉਹ ਬੋਲ ਪਰਮਾਤਮਾ ਵਾਲੇ ਬੋਲਦਾ ਹੈ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਇੱਕ ਪਰਮਾਤਮਾ ਤੋਂ ਬਗੈਰ ਅਵਰ ਕੋਈ ਹੋਰ ਨਹੀਂ ਦੇਖਦਾ, ਦੂਜਾ ਨਜ਼ਰ ਥੱਲੇ ਨਹੀਂ ਆਉਂਦਾ। ਅਵਰ ਨਾ ਪੇਖੈ ਕੋਏ, ਇੱਕ ਤੋਂ ਬਗੈਰ ਏਕਸ ਬਿਨ ਅਵਰ ਨਾ ਪੇਖੈ ਏਕਸ ਬਿਨ ਕੋਏ। ਇਹ ਲੱਛਣ, ਇਹ ਚਿੰਨ, ਇਹ ਨਿਸ਼ਾਨੀਆਂ ਬ੍ਰਹਮ ਗਿਆਨੀ ਹੋਏ, ਜਿਹਨੂੰ ਬ੍ਰਹਮ ਦਾ ਗਿਆਨ ਉਹਦੀਆਂ ਨੇ। ਮਹਾਰਾਜ ਕਹਿੰਦੇ ਮਨ ਸਾਚਾ, ਮਨ ਵਿੱਚ ਸਾਚੇ, ਮੁਖ ਸਾਚੋ ਪਾਏ, ਤੇ ਮੁਖ ਦੇ ਵਿੱਚੋਂ ਸੱਚ ਬੋਲਿਆ, ਜਿਨ੍ਹਾਂ ਨੇ ਸੱਚ ਮੁਖ ਦੇ ਅੰਦਰ ਲਿਆਂਦਾ ਔਰ ਪ੍ਰੇਮ ਨਾਲ ਜਪਿਆ, ਪ੍ਰੇਮ ਨਾਲ ਉਹਦੀ ਉਸਤਤੀ ਕੀਤੀ, ਉਹ ਪ੍ਰੇਮ ਵਸ ਹੋ ਕੇ ਪਰਮਾਤਮਾ ਨੂੰ ਚੰਗੇ ਲੱਗੇ, ਪਰਮਾਤਮਾ ਨਾਲ ਜੁੜ ਗਏ। ਸੱਚ ਨਿਸ਼ਾਨੈ ਥਾਕ ਨਾ ਪਾਏ। ਉਹਨਾਂ ਕੋਲ ਸੱਚ ਦਾ ਟੋਂਬੂ ਆ, ਸੱਚ ਦੀ ਨਿਸ਼ਾਨੀ ਆ, ਤੇ ਉਹ ਨਿਸ਼ਾਨੀ ਜਿਹੜੀ ਹੈ ਨਾਮ ਦੀ ਗੁਰੂ ਤੋਂ ਲੈ ਕੇ ਫਿਰ ਜਦੋਂ ਚੱਲਦੇ ਉਦੋਂ ਰੁਕਦਾ ਕੋਈ ਨਹੀਂ। ਇਹ ਨਿਸ਼ਾਨੀ ਸਾਧ ਕੀ ਜਿਤ ਭੇਟਤ ਤਰੀਏ, ਉਹ ਨਿਸ਼ਾਨੀ ਆ ਨਾਮ ਦੀ। ਸੱਚ ਨਿਸ਼ਾਨਾ, ਸੱਚ ਨਿਸ਼ਾਨੀ ਹੈ, ਇਹ ਚਿੰਨ੍ਹ ਹੈ, ਇਹ ਪਰਵਾਨਾ ਮਿਲ ਗਿਆ ਦਰਗਾਹ ਦਾ। ਕਹਿੰਦੇ ਫਿਰ ਉੱਥੇ ਜਾਂਦਿਆਂ ਥਾਕ ਨਾ ਪਾਏ, ਕੋਈ ਰੁਕਾਵਟ ਨਹੀਂ ਪੈਂਦੀ। ਜੇ ਤੂੰ ਇਹ ਸੱਤਾਂ ਦੀ ਸੰਭਾਲ ਕੀਤੀ, ਇਹ ਸੱਤਾਂ ਨੂੰ ਸੰਭਾਲਣਾ ਸੀ ਔਰ ਸੱਤਾਂ ਦੀ ਸੰਭਾਲ ਤਾਂ ਕੀਤੀ ਨਹੀਂ। ਕਹਿੰਦਾ ਜੀ ਸਤਵੀਂ ਮਨਾ ਲਈਏ, ਸਤਵੀਂ ਥਿਤ ਮਨਾ ਲਈ, ਕਿਹੜੀ ਮਨਾ ਲਈਏ? ਸੱਜਣਾ ਸੱਤ ਗੁਣ ਧਾਰਨ ਕਰਨੇ ਸਨ, ਉਹ ਨਹੀਂ ਕੀਤੇ। ਮਹਾਰਾਜ ਕਿਰਪਾ ਕਰਦੇ, ਅਸ਼ਟਮੀ ਅਸ਼ਟ ਸਿੱਧ ਬੁੱਧ ਸਾਧੈ, ਸੱਚ ਨੇ ਕੇਵਲ ਕਰਮ ਆਰਾਧੈ। ਮਹਾਰਾਜ ਅੱਠਵੀਂ ਥਿਤ ਦੇ ਦੁਆਰਾ ਕਿਰਪਾ ਕਰਦੇ। ਮਹਾਰਾਜ ਕਹਿੰਦੇ ਬੁੱਧੀ ਨੂੰ ਸਾਧੇ, ਸਾਧਨਾ ਕਰੇ, ਅਸ਼ਟ ਇਹਨੂੰ ਸਾਧਨਾ ਕਰੇ ਤੇ ਸਾਧ ਕੇ ਮੁਖ ਸਿੱਧੀਆਂ ਅੱਠ ਜਿਹੜੀਆਂ ਨੇ ਇਹਨੂੰ ਪ੍ਰਾਪਤ ਹੋ ਜਾਇਆ ਕਰਦੀਆਂ। ਸਾਧਨਾ ਕਰਦਿਆਂ ਹੋਇਆਂ ਸਰੇਸ਼ਟਤਾਈ ਦੇ ਸਹਿਤ ਜਦੋਂ ਆਪਣੇ ਆਪ ਨੂੰ ਇਹ ਸਰੇਸ਼ਟ ਬਣਾ ਲੈਂਦਾ ਹੈ, ਉਦੋਂ ਕੀ ਹੁੰਦਾ ਹੈ? ਜਦੋਂ ਸਾਧਨਾ ਕਰ ਲੈਂਦਾ ਹੈ, ਮਹਾਰਾਜ ਕਹਿੰਦੇ ਆ ਪੰਜ ਕਾਮ ਆਦਿਕ।
ਜਿਹੜੇ ਅਵਗੁਣ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ, ਇਹ ਪੰਜੋ ਤੇ ਤਿੰਨ ਗੁਣ ਰਜੋ, ਤਮੋ, ਸਤੋ, ਇਹ ਅੱਠ ਜਿਹੜੇ ਅੱਠ ਅਸ਼ਟ ਸਿੱਧੀ ਜਿਹੜੀ ਸੀ ਨਾ ਅੱਠਵੀਂ ਥਿਤ, ਉਹਦਾ ਉਪਦੇਸ਼ ਜਿਹੜਾ ਸੀ ਉਹ ਤਾਂ ਅਸੀਂ ਗ੍ਰਹਿਣ ਨਹੀਂ ਕੀਤਾ। ਜੋ ਗੁਰੂ ਨੇ ਸਾਨੂੰ ਕਿਹਾ ਸੀ ਅਸੀਂ ਬਸ ਭੱਜ ਪਏ ਜੀ, ਅੱਠਵੀਂ ਥਿਤ ਮਨਾ ਲਈ ਜੀ, ਅਸ਼ਟਮੀ ਮਨਾ ਲਈ। ਨਹੀਂ ਗੁਰਮੁਖਾ, ਗੁਰਮਤਿ ਗਿਆਨ ਦੇ ਸਹਿਤ ਜੋ ਤੇਰਾ ਗੁਰੂ ਕਹਿੰਦਾ ਹੈ, ਅੱਠ ਅਵਗਣ ਛੱਡਣੇ ਸੀ, ਅੱਠ ਅਵਗਣ ਉਹ ਤਾਂ ਛੱਡੇ ਨਹੀਂ। ਪੰਜ ਵਿਕਾਰ, ਤਿੰਨ ਗੁਣ, ਇਹਨਾਂ ਨੂੰ ਸਾਧੇ, ਇਹਨਾਂ ਤੇ ਜਿੱਤ ਪ੍ਰਾਪਤ ਕਰੇ, ਇਹਨਾਂ ਨੂੰ ਹਰਾਵੇ, ਇਹਨਾਂ ਨੂੰ ਪਛਾੜੇ, ਇਹਨਾਂ ਨੂੰ ਦੂਰ ਕਰੇ। ਮਹਾਰਾਜ ਕਹਿੰਦੇ ਉਸ ਦੀ ਬੁੱਧੀ ਵਿੱਚ ਪਰਮੇਸ਼ਰ ਦੀ, ਵਾਹਿਗੁਰੂ ਦੀ ਸਿੱਧ ਪ੍ਰਾਪਤੀ ਹੁੰਦੀ। ਉਹਦੀ ਬੁੱਧੀ ਵਿੱਚ, ਉਹਦੇ ਹਿਰਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਜਿਹੜਾ ਇਹਨਾਂ ਅੱਠਾਂ ਨੂੰ ਸਾਧਦਾ ਹੈ ਤੇ ਸ੍ਰੇਸ਼ਟਤਾਈ ਦੇ ਸਹਿਤ ਹੁੰਦਾ ਹੈ, ਮਹਾਰਾਜ ਕਹਿੰਦੇ ਫਿਰ ਆਤਮ ਵਿਸ਼ੈਣੀ ਬੁੱਧੀ ਦੁਆਰਾ ਅੱਠ ਪ੍ਰਕਾਰ ਦੇ ਵਿਕਾਰ ਨਸ਼ਟ ਹੋ ਜਾਣਾ ਕਰਦੇ ਨੇ, ਅੱਠੋਂ ਪ੍ਰਕਾਰ ਦੇ। ਮਹਾਰਾਜ ਕਿਰਪਾ ਕਰਦੇ, ਪਵਨ ਪਾਣੀ ਅਗਨੀ ਬਿਸਰਾਉ, ਤਹਿ ਨਿਰੰਜਨ ਸਾਚੋ ਨਾਉ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਸਾਰ ਦੀ ਰਚਨਾ ਕਰਦਿਆਂ ਪਰਮੇਸ਼ਰ ਨੇ ਪੌਣ, ਪਾਣੀ, ਅਗਨੀ ਆਦਿ ਜਿਹੜੇ ਇਹ ਤੱਤ ਬਣਾਏ, ਪੰਜ ਤੱਤ ਬਣਾਏ। ਪੰਜ ਤੱਤ ਕੋ ਤਨ ਰਚਿਓ, ਜਾਣੋ ਚਤੁਰ ਸੁਜਾਨ। ਇਹ ਪੰਜ ਤੱਤਾਂ ਦਾ ਧਰਤੀ ਤੇ ਆਕਾਸ਼, ਇਹਨਾਂ ਨੂੰ ਬਿਸਰਾਉ ਸਥਿਤ ਕੀਤਾ, ਟਿਕਾਇਆ। ਟਿਕਾ ਕੇ ਇਹ ਜੀਵ ਤਾਂ ਬਣਾਉਣਾ ਕੀਤਾ ਹੈ। ਜਿਸ ਜੀਵ ਨੇ ਇਸ ਅੰਤਸ਼ਕਰਨ ਵਿੱਚੋਂ ਪੌਣ, ਪਾਣੀ, ਅਗਨੀ ਆਦਿਕ ਜਿਹੜੇ ਇਹਨਾਂ ਦੇ ਵਿਸ਼ੇ ਨੇ, ਇਹਨਾਂ ਤੱਤਾਂ ਤੋਂ ਵਿਸ਼ੇ ਉਪਜਦੇ, ਕਹਿਣ ਲੱਗੇ ਉਹਨਾਂ ਦਾ ਤੱਤਾਂ ਦੀ ਰਚਿਤਤਾ ਦਾ ਸਰੀਰ ਦੇ ਵਿੱਚੋਂ ਦੇਹ ਅਧਿਆਸ ਕੀਤਾ। ਜਿਨੇ ਇਹ ਸਰੀਰ ਦੇ ਵਿੱਚੋਂ ਇਹਨਾਂ ਵਾਲਾ ਕੁਸੈਲਾਪਨ, ਵੇਕਾਰੀ ਆਦਿ ਇਹਨਾਂ ਦੇ ਦੁਆਰਾ ਉਪਜਣ ਵਾਲੀਆਂ ਚੀਜ਼ਾਂ ਦਾ ਔਰ ਦੇ ਅਧਿਆਸ ਕੀਤਾ, ਉਹਨਾਂ ਨੂੰ ਅਭਾਵ ਕੀਤਾ, ਤੱਤਾਂ ਨੂੰ ਵੀ, ਤੱਤਾਂ ਤੋਂ ਅੱਗੇ ਪਰਮ ਤੱਤ ਪਰਮਾਤਮਾ ਤੱਕ ਪਹੁੰਚਣ ਦਾ ਯਤਨ ਕੀਤਾ, ਇਹਨਾਂ ਨੂੰ ਵੀ ਥੱਲੇ ਛੱਡ ਦੇਣਾ ਕੀਤਾ ਹੈ। ਮਹਾਰਾਜ ਕਹਿੰਦੇ ਉਹ ਜੀਵ ਸੰਸਾਰ ਅੰਦਰ ਬਿਸਰਾਉ, ਔਰ ਉਹ ਜੇ ਉਹਨੇ ਪਰਮਾਤਮਾ ਨੂੰ ਨਹੀਂ ਪਾਉਣਾ ਕੀਤਾ ਤੇ ਭੁੱਲ ਗਿਆ। ਮਹਾਰਾਜ ਕਹਿੰਦੇ ਅੰਤਸ਼ਕਰਨ ਵਿੱਚੋਂ ਰਜੋ ਤਮੋ ਸਤੋ ਗੁਣਾਂ ਨੂੰ ਵਿਸਰਾਓ, ਵਿਸਾਰ ਦੇਵੇ, ਅੰਦਰੋਂ ਭੁਲਾ ਦੇਵੇ ਅਵਗੁਣਾਂ ਨੂੰ, ਤੇ ਇਹਨਾਂ ਦਾ ਤਿਆਗ ਕਰਕੇ ਤਹੀ ਤਿਸੀ ਜੀਵ ਜਿਹੜਾ ਹੈ ਉਸੇ ਜਗ੍ਹਾ ਤੇ ਨਿਰੰਜਨ, ਸੰਸਾਰ ਦੇ ਮਾਇਕੀ ਪਦਾਰਥਾਂ ਦੀ ਕਾਲਸ਼ ਤੋਂ ਰਹਿਤ ਪਰਿਪੂਰਨ ਪਰਮਾਤਮਾ ਪ੍ਰਕਾਸ਼ਮਈ, ਉਹਦਾ ਸੱਚਾ ਨਾਮ ਵਸਦਾ ਹੈ, ਉਹਦਾ ਸੱਚਾ ਨਾਮ ਜਿਹੜਾ ਵਸਾ ਲੈਂਦਾ ਹੈ, ਉਹ ਜੀਵ ਸੱਚੇ ਨਾਮ ਵਾਲੇ ਨਿਰੰਜਨ ਅਕਾਲ ਪੁਰਖ ਵਾਹਿਗੁਰੂ ਜਿਹੜਾ ਮਾਇਕੀ ਪਦਾਰਥਾਂ ਦੀ ਕਾਲਸ਼ ਤੋਂ ਰਹਿਤ ਮਹਾਰਾਜ ਮਿਹਰ ਕਰਦੇ ਆ, ਉਹਦੀ ਸਥਿਤੀ ਪਾਉਂਦਾ ਹੈ, ਉਹਦੀ ਪ੍ਰਾਪਤੀ ਜੀਵ ਕਰ ਲੈਂਦਾ ਹੈ, ਹਿਰਦੇ ਦੇ ਅੰਦਰ ਉਹਦਾ ਟਿਕਾਊ ਹੁੰਦਾ ਹੈ, ਵਸ ਜਾਂਦਾ ਹੈ ਪਰਮਾਤਮਾ। ਤਿਸ ਮੈਂ ਮਨੁਆ ਰਿਆ ਲਿਵ ਲਾਇ, ਫਿਰ ਮਨ ਜਿਹੜਾ ਉਸ ਮਾਲਕ ਵਾਹਿਗੁਰੂ ਦੇ ਵਿੱਚ ਲਿਵ ਸੁਰਤ ਸ਼ਬਦ ਵਿੱਚ ਜੁੜ ਜਾਂਦੀ ਏ। ਪ੍ਰਣਵਤ ਨਾਨਕ ਕਾਲ ਨਾ ਖਾਏ। ਪ੍ਰਣਵਤ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੱਚੇ ਪਾਤਸ਼ਾਹ ਉਚਾਰਨ ਕਰਦੇ। ਮਹਾਰਾਜ ਕਹਿੰਦੇ ਫਿਰ ਕਾਲ, ਮੌਤ, ਕਾਲ ਭਿਆਨਕ ਸਮਾਂ ਖਾ ਨਹੀਂ ਸਕੇਗਾ, ਤੈਨੂੰ ਨਿਗਲੇਗਾ ਨਹੀਂ, ਤੈਨੂੰ ਨਸ਼ਟ ਨਹੀਂ ਕਰ ਸਕੇਗਾ, ਤੈਨੂੰ ਬਰਬਾਦ ਨਹੀਂ ਕਰ ਸਕੇਗਾ। ਜਦੋਂ ਪਰਮਾਤਮਾ ਨਾਲ ਜੁੜਿਆ ਹੋਇਆ, ਤੁਰਿਆ ਹੋਇਆ, ਇਹਨਾਂ ਅੱਠਾਂ ਦਾ ਅਭਾਵ ਕਰ, ਸ਼ੁਭ ਗੁਣ ਹਿਰਦੇ 'ਚ ਵਸਾ, ਪਰਮਾਤਮਾ ਵੱਲ ਨੂੰ ਚੱਲ, ਅੱਠੋਂ ਅੰਗ ਲਾ ਕੇ ਡੰਡੌਤ ਕਰ, ਗੁਰੂ ਨੂੰ ਪ੍ਰਵਾਨਤ ਹੋ, ਹਿਰਦੇ ਦੀ ਪਾਵਨਤਾ ਪਾਵਨਤਾ ਹੋ ਜਾਏਗੀ ਜਦੋਂ ਤੇਰੇ ਅੰਦਰ ਪਰਮਾਤਮਾ ਵਾਲੇ ਸ਼ੁਭ ਗੁਣ ਤੇ ਪਰਮਾਤਮਾ ਵਸ ਗਿਆ। ਮਹਾਰਾਜ ਕਿਰਪਾ ਕਰਦੇ। ਨੌ ਨੌਮੀ ਨਵੇ ਨਾਥ ਨਵ ਖੰਡਾ, ਘਟ ਘਟ ਨਾਥ ਮਹਾਬਲ ਵੰਡਾ। ਮਹਾਰਾਜ ਕਿਰਪਾ ਕਰਦੇ, ਜਿਹਨੂੰ ਨੌਵੀਂ ਥਿਤ ਕਹਿੰਦੇ ਨਾ, ਨੌਵੀਂ ਨੌਵੀਂ ਮਨਾਉਣੀ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਤਾਂ ਇੱਕ ਮਾਪਦੰਡ ਸੀ, ਪਰ ਜੋ ਕੁਝ ਕਰਨਾ ਸੀ ਉਹ ਮਨੁੱਖ ਨੇ ਕੀਤਾ ਨਹੀਂ ਇਹਦੇ ਦੁਆਰਾ। ਇਹ ਸਮਾਂ ਸੀ, ਇਸ ਸਮੇਂ ਦੇ ਅੰਦਰ ਜੋ ਕਰਨਾ ਸੀ ਕੀਤਾ ਨਹੀਂ। ਨੌਵੀਂ ਥਿਤ ਦੁਆਰਾ ਮਹਾਰਾਜ ਕਥਨ ਕਰਦੇ ਨੇ। ਸੱਚੀ ਸਰਕਾਰ ਕਹਿੰਦੇ ਨੌ ਗਿਣੇ ਗਏ ਨਾਥ, ਤੇ ਉਹਨਾਂ ਨੂੰ ਵਿਦਵਾਨ ਮਹਾਂਪੁਰਸ਼ ਕਹਿੰਦੇ ਨੇ, ਜਿਸ ਤਰ੍ਹਾਂ ਗੋਰਖਨਾਥ, ਮਛੰਦਰਨਾਥ ਔਰ ਚਰਪਟਨਾਥ, ਮੰਗਲਨਾਥ, ਘੁੱਗੂਨਾਥ, ਭਰਤਰਨਾਥ, ਗੋਪੀਨਾਥ, ਈਸਰਨਾਥ ਤੇ ਚੰਬਾਨਾਥ, ਇਹ ਨੌ ਨਾਥ ਦੁਨੀਆ ਇਹਨਾਂ ਨੌ ਨਾਥਾਂ ਦਾ ਪੂਜਨ ਕਰਦੀ ਹੈ, ਨੌ ਨਾਥਾਂ ਦੇ ਮਾਰਗ ਨੂੰ ਅਪਣਾਉਂਦੀ ਹੈ, ਇਹਨਾਂ ਦੇ ਲਿਬਾਸ ਨੂੰ ਅਪਣਾਉਂਦੀ ਹੈ ਤੇ ਇਹਨਾਂ ਦੇ ਕਹੇ ਹੋਏ ਗੱਲਾਂ ਦੇ ਉੱਪਰ ਵੀ ਚੱਲਦੀ ਹੈ। ਮਹਾਰਾਜ ਕਹਿੰਦੇ ਜਿਹੜੇ ਪਰਮਾਤਮਾ ਨੇ ਇਹ ਨੌ ਦੇ ਨੌ ਪੈਦਾ ਕੀਤੇ ਤੇ ਨੌ ਖੰਡ, ਨਵ ਖੰਡਾ, ਨੌ ਖੰਡ ਨੇ, ਉਹ ਵੀ ਵਿਦਵਾਨ ਕਹਿੰਦੇ ਨੇ ਕਿੰਗ ਪੁਰਖ ਖੰਡ, ਭਦਰ ਖੰਡ, ਕੇਤਮਾਲ ਖੰਡ, ਹਰ ਵਰਖ ਖੰਡ, ਹਿਰਨ ਖੰਡ ਔਰ ਰਮੈ ਖੰਡ, ਕਸ਼ੂ ਖੰਡ, ਇਲਾਬ੍ਰਤ ਖੰਡ ਤੇ ਭਾਰਤ ਖੰਡ, ਇਹ ਨੌ ਖੰਡ ਪਰਿਪੂਰਨ ਪਰਮਾਤਮਾ ਨੇ ਜਿੱਥੇ ਨੌ ਨਾਥ ਪ੍ਰਕਿਰਤੀ ਨੂੰ ਬਣਾਉਂਦਿਆਂ ਤੇ ਨੌ ਖੰਡ ਪੈਦਾ ਕੀਤੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਸਮੂਹ ਦਾ, ਪ੍ਰਕਿਰਤੀ ਦਾ, ਇਹਨਾਂ ਨਾਥਾਂ ਦਾ, ਨਾਥਾਂ ਨੂੰ ਸੂਝ ਦੇਣੀ, ਨਾਥਾਂ ਦੀ ਪੁਦਾਇਸ਼ ਕਰਨੀ ਤੇ ਇਹ ਧਰਤੀ ਤੇ ਨੌ ਖੰਡ ਜਿਹੜੇ ਨੇ ਇਹਨਾਂ ਨੂੰ ਹਸਤੀ ਹੋਂਦ ਵਿੱਚ ਲਿਆਉਣਾ, ਉਹ ਕੌਣ ਹੈ? ਕਹਿੰਦੇ ਨਾ ਸਾਰਿਆਂ ਦਾ ਨਾਥ ਮਾਲਕ ਅਕਾਲ ਪੁਰਖ ਵਾਹਿਗੁਰੂ ਏ, ਜਿਹਦੇ ਨਾਲ ਤੈਨੂੰ ਜੋੜਿਆ ਜਾ ਰਿਹਾ ਹੈ, ਜਿਹਦੇ ਨਾਲ ਮਾਰਗ ਤੇ ਤੈਨੂੰ ਤੋਰਿਆ ਜਾ ਰਿਹਾ ਹੈ, ਜਿਹਦੇ ਵਾਸਤੇ ਤੈਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ, ਉਹ ਪਰਮ ਪਿਤਾ ਪਰਮੇਸ਼ਵਰ ਦਾ ਨਾਉ ਨਾਮਾ ਨਾਮ ਉਸ ਵਾਹਿਗੁਰੂ ਦਾ। ਮਹਾਰਾਜ ਕਹਿੰਦੇ ਮਹਾਬਲਵੰਡਾ, ਇਹਨਾਂ ਸਾਰਿਆਂ ਤੋਂ ਬਹੁਤ ਵੱਡਾ, ਬਹੁਤ ਵੱਡਾ, ਬਹੁਤ ਵੱਡਾ ਪਰਮਾਤਮਾ ਦਾ ਨਾਮ ਹੈ, ਬਹੁਤ ਤਾਕਤ ਵਾਲਾ ਹੈ। ਉਹ ਨਾਮੀ ਪਰਮਾਤਮਾ ਇਹਨਾਂ ਸਾਰਿਆਂ ਨੂੰ ਬਣਾਉਣ ਵਾਲਾ ਹੈ ਤੇ ਸਾਰਿਆਂ ਨਾਲੋਂ ਬਹੁਤ ਵੱਡਾ ਹੈ, ਉਹਦੇ ਤੁੱਲ ਕੋਈ ਨਹੀਂ ਹੈ। ਉਹ ਪਰਿਪੂਰਨ ਪਰਮਾਤਮਾ ਨੇ ਬਣਾਇਆ, ਜੋਗੀਆਂ ਨੇ ਜੋਗ ਮਤ ਨੂੰ ਬਣਾ ਲਿਆ। ਅਸੀਂ ਜੇ ਗੋਰਖ ਦੇ ਮਤ ਨੂੰ ਕਿਸੇ ਨੇ ਕਿਸੇ ਦੇ